ਇਹ ਤਾਂ ਸਾਡੇ ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਨੂੰ ਲੱਗਿਆ ਕਿ ਬੈਸਟ ਕੈਂਡੀਡੇਟ ਹੋ ਸਕਦੀ ਹੈ ਇਹ, ਔਰ ਉਹਨਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ। ਔਰ ਉਹਨਾਂ ਨੇ ਦੇਖਿਆ ਕਿ ਪਾਰਟੀ ਵਾਲੇ ਲੋਕ, ਕਿਉਂਕਿ Chandigarh ਦੇ ਜਿੰਨੇ ਵੀ ਸਾਡੇ ਆਗੂ ਹੈਗੇ, ਇਹਨਾਂ ਨੇ ਮੈਨੂੰ ਮੇਰੇ ਧਰਨੇ ਤੇ ਵੀ, ਕਿਉਂਕਿ ਉਹ ਧਰਨਾ ਨਹੀਂ, ਉਹ ਮਾਨ ਸਨਮਾਨ ਦੀ ਜੰਗ ਸੀਗੀ।
ਫੇਸ ਤੁਹਾਡਾ Delhi ਦੇ ਵਿੱਚ ਬਣ ਗਿਆ ਸੀਗਾ, ਲਗਾਤਾਰ ਤੁਸੀਂ ਹੈਡਲਾਈਨਸ 'ਚ ਰਹੇ, ਤੁਹਾਡੀ ਅਰੈਸਟ ਹੋਈ, ਲਾਠੀ ਚਾਰਜ ਫੇਸ ਕੀਤਾ, ਬਹੁਤ ਕੁਝ ਕੀਤਾ। ਫਿਰ Delhi ਤੋਂ ਤੁਹਾਡੀ ਨਹੀਂ ਇੱਛਾ ਸੀਗੀ ਵੀ Delhi ਤੋਂ ਕੋਈ ਸੀਟ ਲੜ ਲਈ ਜਾਵੇ?
ਮੈਨੂੰ ਤਾਂ ਪੂਰੇ ਭਾਰਤ ਨੇ ਪਿਆਰ ਦਿੱਤਾ। ਮੈਂ ਕਿੱਦਾਂ ਕਹਿ ਦਾਂ ਕਿ ਮੇਰੇ ਕੋਲ ਸਿਰਫ Delhi ਦੇ ਲੋਕ ਹੀ ਆਏ?
ਓਪੋਨੈਂਟਸ ਨੇ ਉਹ ਬੜੇ ਵੱਡੇ ਫੇਸਿਸ ਨੇ, ਸੰਜੇ ਟੰਡਨ ਹੋ ਗਏ, ਮਨੀਸ਼ ਤਿਵਾੜੀ ਹੋ ਗਏ, ਸੋ ਟੈਕਲ ਕਿਵੇਂ ਕਰੋ?
ਬਟ ਜੇ ਤੁਸੀਂ ਕਹੋ ਕਿ ਆਪਾਂ ਚੈਲੰਜ ਹੀ ਨਾ ਲਈਏ, ਫਿਰ ਉਹ ਲੜਾਈ ਲੜਨ ਦਾ ਮਜ਼ਾ ਹੀ ਕੁਛ ਨਹੀਂ। ਮੈਂ ਚੈਲੰਜ ਇਹ ਐਕਸੈਪਟ ਕਰਦੀ ਹਾਂ, ਮੈਂ ਲੋਕਾਂ ਲਈ ਕੰਮ ਕਰਨਾ, ਮੈਂ ਲੋਕਾਂ ਦੇ ਵਿੱਚ ਵਿਚਰਨਾ ਹੈ, ਔਰ ਜਿਹਨੂੰ ਚਸਕਾ ਹੁੰਦਾ ਨਾ ਸਮਾਜ ਲਈ ਕੰਮ ਕਰਨ ਦਾ, ਉਹਦੇ ਲਈ ਇਹ ਬਹੁਤ ਵੱਡੀ ਗੱਲ ਨਹੀਂ ਹੁੰਦੀ।
babushahi ਦੇਖ ਰਹੇ ਹੋ ਤੁਸੀਂ। Chandigarh ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਮੁਕਾਬਲਾ ਹੋਰ ਦਿਲਚਸਪ ਹੋ ਚੁੱਕਿਆ ਹੈ। ਜੇ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ ਜਿਹੜੀਆਂ ਚੋਣ ਮੈਦਾਨ 'ਚ ਨੇ, ਤਾਂ ਪੋਲੀਟੀਕਲ ਪਾਰਟੀਆਂ ਦੇ ਪੱਖੋਂ ਆਪਾਂ ਵੇਖੀਏ ਤਾਂ ਪਹਿਲਾ ਵੂਮਨ ਕੈਂਡੀਡੇਟ ਜਿਹੜਾ ਹੈਗਾ ਉਹ Chandigarh ਦੇ ਲੋਕਾਂ ਨੂੰ ਮਿਲਿਆ ਹੈਗਾ, ਕਿਉਂਕਿ ਅੱਜ ਬੀਐਸਪੀ ਵੱਲੋਂ ਡਾਕਟਰ ਰੀਤੂ ਸਿੰਘ ਨੇ ਉਹਨਾਂ ਨੂੰ ਅਨਾਉਂਸ ਕੀਤਾ ਗਿਆ ਕੈਂਡੀਡੇਟ Chandigarh ਦੀ ਸੀਟ ਤੋਂ। ਡਾਕਟਰ ਰੀਤੂ ਸਿੰਘ ਜੋ ਕਿ ਤੁਸੀਂ ਦੇਖਿਆ ਹੋਣਾ ਪਿਛਲੇ ਲਗਭਗ 1 ਸਾਲ ਤੋਂ ਕਾਫੀ ਸੁਰਖੀਆਂ 'ਚ ਨਹੀਂ ਸੀਗੇ, 200 ਦਿਨਾਂ ਤੋਂ ਵੱਧ ਇਹਨਾਂ ਨੇ ਜਿਹੜਾ ਪ੍ਰੋਟੈਸਟ ਇਹਨਾਂ ਦਾ ਚੱਲਦਾ ਰਿਹਾ Delhi ਯੂਨੀਵਰਸਿਟੀ ਵਿਖੇ, ਐਕਟਿਵਿਸਟ ਨੇ, ਤੇ ਗੱਲਬਾਤ ਕਰਾਂਗੇ ਕੀ ਵਜ੍ਹਾ ਸੀ Chandigarh ਤੋਂ ਚੋਣ ਲੜਨ ਦੀ। ਮੈਮ, Chandigarh ਤੋਂ ਤੁਹਾਨੂੰ ਬੀਐਸਪੀ ਨੇ ਅਨਾਉਂਸ ਕੀਤਾ ਕੈਂਡੀਡੇਟ, ਇਹੀ ਸੀਟ ਚੁਣਨ ਦਾ ਕਾਰਨ?
ਬਹੁਤ ਵੱਡੀ ਸੇਵਾ। ਇਹ ਤਾਂ ਸਾਡੇ ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਨੂੰ ਲੱਗਿਆ ਕਿ ਬੈਸਟ ਕੈਂਡੀਡੇਟ ਹੋ ਸਕਦੀ ਹੈ ਇਹ। ਉਹਨਾਂ ਨੇ ਜਿੰਨੇ ਵੀ ਗਰਾਸ ਰੂਟਰ ਸੀਗੇ, ਇਹ Chandigarh ਦੀ ਤੁਸੀਂ ਗੱਲ ਨਾ ਕਰੋ, ਉਹਨਾਂ ਨੇ ਜਿੰਨੇ ਵੀ ਬੈਸਟ ਕੈਂਡੀਡੇਟ ਸੀਗੇ ਜੋ ਜ਼ਮੀਨ ਤੇ ਕੰਮ ਕਰ ਰਹੇ ਸੀ, ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਲਈ ਕੰਮ ਕਰ ਰਹੇ ਸੀ, ਉਹਨਾਂ ਨੂੰ ਪੂਰੇ ਯੂਪੀ 'ਚ ਮੌਕਾ ਦਿੱਤਾ ਔਰ ਉਹਨਾਂ ਨੇ ਮੈਨੂੰ ਇੱਥੇ ਮੌਕਾ ਦਿੱਤਾ। ਔਰ ਉਹਨਾਂ ਨੇ ਦੇਖਿਆ ਕਿ ਪਾਰਟੀ ਵਾਲੇ ਲੋਕ, ਕਿਉਂਕਿ Chandigarh ਦੇ ਜਿੰਨੇ ਵੀ ਸਾਡੇ ਆਗੂ ਹੈਗੇ, ਇਹਨਾਂ ਨੇ ਮੈਨੂੰ ਮੇਰੇ ਧਰਨੇ ਤੇ ਵੀ, ਕਿਉਂਕਿ ਉਹ ਧਰਨਾ ਨਹੀਂ, ਉਹ ਮਾਨ ਸਨਮਾਨ ਦੀ ਜੰਗ ਸੀਗੀ, ਉਹ ਹੋਂਦ ਦੀ ਗੱਲ ਸੀਗੀ, ਇਹਨਾਂ ਨੇ ਵੱਧ ਚੜ੍ਹ ਕੇ ਮੈਨੂੰ ਉੱਥੇ ਪਿਆਰ ਦਿੱਤਾ, ਸਮਰਥਨ ਦਿੱਤਾ, ਪੂਰੀ ਪਾਰਟੀ ਨਾਲ ਸਿਰ ਤੇ ਹੱਥ ਰੱਖ ਕੇ ਖੜ੍ਹੀ ਸੀਗੀ। ਔਰ ਉਹਨਾਂ ਨੂੰ ਇਹੀ ਲੱਗਿਆ, ਪੂਰੇ ਜਿੰਨੇ ਵੀ ਪਾਰਟੀ ਦੇ ਪਦਾਧਿਕਾਰੀ ਸੀਗੇ, ਕਿ ਤੁਸੀਂ ਬੈਸਟ ਹੋ ਔਰ ਯੁਵਾ ਨੂੰ ਮੌਕਾ ਦੇਣਾ, ਵਿਮਨ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਹੈਗੀ ਹੈ ਔਰ ਵਿਮਨ should lead and ਅਸੀਂ ਉਹ ਪਰਿਵਰਤਨ ਲੈ ਕੇ ਆਉਣਾ। ਸੋ ਜੇ ਅਸੀਂ ਚੇਂਜ, ਬਦਲਾਵ ਲਿਆਉਣਾ, ਉਹ ਅਸੀਂ ਘਰੋਂ ਸ਼ੁਰੂ ਕਰਨਾ। ਇਸ ਕਰਕੇ ਇਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਐਂਡ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਇਸ ਚੀਜ਼।
ਮੈਮ, ਆਪਣਾ ਬੈਕਗ੍ਰਾਉਂਡ ਬਾਰੇ ਦੱਸੋ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, ਕਿੱਥੋਂ ਤੁਹਾਡੀ ਐਜੂਕੇਸ਼ਨ ਹੋਈ, ਤੇ ਤੁਸੀਂ Delhi ਯੂਨੀਵਰਸਿਟੀ ਦੇ ਦੌਲਤ ਰਾਮ ਕਾਲਜ 'ਚ ਪੜ੍ਹਾਇਆ, ਉੱਥੋਂ ਤੱਕ ਦਾ ਸਫ਼ਰ ਬਾਰੇ ਦੱਸੋ।
ਜੀ, ਪਹਿਲੀ ਗੱਲ ਤਾਂ ਮੈਂ Amritsar ਪਿੱਛੇ ਤੋਂ ਬਿਲੋਂਗ ਕਰਦੀ ਹਾਂ ਔਰ ਉਸ ਤੋਂ ਬਾਅਦ ਮੈਂ ਥੋੜ੍ਹਾ ਟਾਈਮ ਜੰਮੂ ਵੀ ਪੜ੍ਹੀ ਹਾਂ, ਕਿਉਂਕਿ ਮੇਰੇ ਜਿਹੜੇ ਗ੍ਰੈਂਡਫਾਦਰ ਵਗੈਰਾ ਸੀਗੇ ਉਹ ਫੌਜੀ ਵਗੈਰਾ ਸੀਗੇ ਐਂਡ ਮੇਰੀ ਮਦਰ ਮਾਤਾ ਜੀ ਜੰਮੂ ਦੇ ਆ। ਫਿਰ ਉਸ ਤੋਂ ਬਾਅਦ Delhi ਯੂਨੀਵਰਸਿਟੀ ਜਾਣਾ ਹੋਇਆ, Delhi ਯੂਨੀਵਰਸਿਟੀ ਤੋਂ ਪੜ੍ਹਾਈ ਹੋਈ and then final higher education Delhi University, main Delhi University campus ਤੋਂ ਕੀਤੀ। ਫਿਰ Delhi ਯੂਨੀਵਰਸਿਟੀ ਦੇ main Daulat Ram College, which is a top college, ਉੱਥੇ ਮੈਂ ਪੜ੍ਹਾਉਣਾ ਸ਼ੁਰੂ ਕੀਤਾ। 21 ਸਾਲ ਪੜ੍ਹਾਇਆ ਤੇ ਉਹਦੇ ਬਾਅਦ ਧਰਨਾ ਲਾਇਆ, ਜਿਹਦੀ ਗੱਲ ਤੁਸੀਂ ਕਰ ਰਹੇ ਹੋ।
ਅੱਛਾ, ਧਰਨਾ ਤੁਸੀਂ ਉੱਥੇ ਲਾਇਆ, ਫੇਸ ਤੁਹਾਡਾ Delhi ਦੇ ਵਿੱਚ ਬਣ ਗਿਆ ਸੀਗਾ, ਲਗਾਤਾਰ ਤੁਸੀਂ ਹੈਡਲਾਈਨਸ 'ਚ ਰਹੇ, ਤੁਹਾਡੀ ਅਰੈਸਟ ਹੋਈ, ਲਾਠੀ ਚਾਰਜ ਫੇਸ ਕੀਤਾ, ਬਹੁਤ ਕੁਝ ਕੀਤਾ। ਫਿਰ Delhi ਤੋਂ ਤੁਹਾਡੀ ਨਹੀਂ ਇੱਛਾ ਸੀਗੀ ਵੀ Delhi ਤੋਂ ਕੋਈ ਸੀਟ ਲੜ ਲਈ ਜਾਵੇ ਜਾਂ ਪੰਜਾਬ ਤੋਂ ਲੜ ਸਕਦੇ ਸੀਗੇ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਫੇਸ ਉੱਥੋਂ ਬਣਿਆ ਨਹੀਂ, ਲੜਾਈ ਤਾਂ ਸਿਸਟਮ ਨਾਲ ਹੈ ਨਾ। ਇਹ ਮੈਨੂੰ ਤਾਂ ਪੂਰੇ ਭਾਰਤ ਨੇ ਪਿਆਰ ਦਿੱਤਾ। ਮੈਂ ਕਿੱਦਾਂ ਕਹਿ ਦਾਂ ਕਿ ਮੇਰੇ ਕੋਲ ਸਿਰਫ Delhi ਦੇ ਲੋਕ ਹੀ ਆਏ? ਮੇਰੇ ਕੋਲ ਤਾਂ ਪੰਜਾਬ ਤੋਂ ਚੱਲ ਕੇ, Chandigarh ਤੋਂ ਚੱਲ ਕੇ, ਈਵਨ ਕਿ ਮਹਾਰਾਸ਼ਟਰ ਸਾਈਡ, MP side, ਸਾਰੇ ਲੋਕ ਹੀ ਆਏ। ਔਰ ਇਹ ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਨੇ ਫੇਸ ਤੁਸੀਂ ਕਹਿ ਰਹੇ ਹੋ ਬਣਿਆ, ਇਹ ਪੂਰਾ ਭਾਰਤ ਨੇ ਪਿਆਰ ਦਿੱਤਾ ਔਰ ਭਾਰਤ ਲਈ ਹੈ। So it is up to party, ਜਿੱਥੇ ਉਹਨਾਂ ਨੇ ਮੈਨੂੰ ਬੈਸਟ ਸਮਝਿਆ ਉੱਥੇ ਪਲੇਸ ਕੀਤਾ, ਜਿੱਥੇ ਉਹਨਾਂ ਨੂੰ ਲੱਗਿਆ ਬੈਸਟ ਕਰ ਸਕਦੀ ਹੈ। ਔਰ ਇੱਥੇ ਦੇ ਲੋਕਾਂ ਨੇ ਮੈਨੂੰ ਲੱਗਦਾ ਥੋੜਾ ਜ਼ਿਆਦਾ ਪਿਆਰ ਦਿੱਤਾ ਅਧਿਕਾਰੀਆਂ ਨੇ, ਔਰ ਇਹਨਾਂ ਨੇ ਕਿਹਾ ਕਿ ਨਹੀਂ, ਇਹ ਇੱਥੇ ਚਾਹੀਦੇ ਨੇ ਸਾਨੂੰ, ਔਰ ਇਸ ਕਰਕੇ ਅੱਜ ਅਸੀਂ ਆਪਣੀ ਸ਼ੁਰੂਆਤ ਇੱਥੋਂ ਕੀਤੀ ਆ।
ਪਰ ਆਪਾਂ ਵੋਟਰਸ ਦੇ ਪੱਖੋਂ ਵੇਖੀਏ ਤਾਂ ਲੱਗਦਾ ਨਹੀਂ ਵੱਡਾ ਚੈਲੰਜ ਹੋਊਗਾ, ਕਿਉਂਕਿ ਇੱਕ ਤਾਂ ਜ਼ਿਆਦਾ ਸਰਗਰਮ Chandigarh ਦੇ ਵਿੱਚ ਤੁਸੀਂ ਨਹੀਂ ਰਹੇ ਤੇ ਸੈਕੰਡਲੀ ਜਿਹੜੇ ਇੱਥੇ ਤੁਹਾਡੇ ਓਪੋਨੈਂਟਸ ਨੇ ਉਹ ਬੜੇ ਵੱਡੇ ਫੇਸਿਸ ਨੇ, ਸੰਜੇ ਟੰਡਨ ਹੋ ਗਏ, ਮਨੀਸ਼ ਤਿਵਾੜੀ ਹੋ ਗਏ, ਸੋ ਟੈਕਲ ਕਿਵੇਂ ਕਰੋਗੇ?
In all due respect, they may be a big faces, but ਜੇ ਤੁਸੀਂ ਕਹੋਗੇ ਆਪਾਂ ਚੈਲੰਜ ਹੀ ਨਾ ਲਈਏ, ਫਿਰ ਉਹ ਲੜਾਈ ਲੜਨ ਦਾ ਮਜ਼ਾ ਹੀ ਕੁਛ ਨਹੀਂ ਹੈ। ਔਰ ਚੈਲੰਜ ਲੈਣਾ ਚਾਹੀਦਾ ਐਂਡ I fully accept. ਅਗਰ ਤੁਸੀਂ ਇਹਨੂੰ ਚੈਲੰਜ ਦਾ ਨਾਮ ਦੇ ਰਹੇ ਹੋ, ਮੈਂ ਚੈਲੰਜ ਇਹ ਐਕਸੈਪਟ ਕਰਦੀ ਹਾਂ, ਮੈਂ ਲੋਕਾਂ ਲਈ ਕੰਮ ਕਰਨਾ, ਮੈਂ ਲੋਕਾਂ ਦੇ ਵਿੱਚ ਵਿਚਰਨਾ ਹੈ। ਔਰ ਜਿਹਨੂੰ ਚਸਕਾ ਹੁੰਦਾ ਨਾ ਸਮਾਜ ਲਈ ਕੰਮ ਕਰਨ ਦਾ, ਉਹਦੇ ਲਈ ਇਹ ਬਹੁਤ ਵੱਡੀ ਗੱਲ ਨਹੀਂ ਹੁੰਦੀ। ਉਹਨੇ ਲੋਕਾਂ ਦੀ ਜ਼ਿੰਦਗੀ 'ਚ ਚੇਂਜ ਪਾਣਾ ਹੈ, ਮੈਂ ਚੇਂਜ ਲੈ ਕੇ ਆਉਣਾ ਹੈ। ਮੈਂ ਕੋਈ ਸਾਂਸਦ ਬਣ ਕੇ ਸਾਂਸਦ ਜੀ ਨਹੀਂ ਬਣਨਾ, ਐਮਐਲਏ ਸਾਹਿਬ ਜਾਂ ਮੰਤਰੀ ਸਾਹਿਬ ਨਹੀਂ ਬਣਨਾ, ਮੈਂ ਉਹੀ ਨੌਕਰ ਰਹਿਣਾ ਜੋ ਉਹਨਾਂ ਦੀ ਸੇਵਾ ਕਰ ਸਕੇ। ਔਰ ਮੈਂ ਗਰਾਸ ਰੂਟ 'ਚ ਕੰਮ ਕੀਤਾ ਹੈ ਹਮੇਸ਼ਾ, 10 ਸਾਲ ਦਾ ਮੇਰਾ ਸੰਘਰਸ਼ ਹੈ ਕੰਮ ਕਰਨ ਦਾ। ਤੁਸੀਂ ਮੇਰੀ ਪ੍ਰੋਫਾਈਲ ਚੱਕ ਕੇ ਦੇਖ ਸਕਦੇ ਹੋ, ਮੇਰਾ ਪੁਰਾਣਾ ਸੰਘਰਸ਼ ਦੇਖ ਸਕਦੇ ਹੋ। ਇਹ ਨਵਾਂ ਨਹੀਂ ਕਿ ਡਾਕਟਰ ਰਿਤੂ ਸਿੰਘ 2-6 ਮਹੀਨਿਆਂ ਦੇ ਅੰਦਰ ਅੰਦਰ ਇਹ ਧਰਨਾ ਕਰਕੇ 229 ਦਿਨ ਦਾ ਇਹ ਹੋਇਆ। ਨੋ, ਇਹ ਬਹੁਤ ਪੁਰਾਣੀ ਲੜਾਈ ਰਹੀ ਹੈ। ਜਿਸ ਚੀਜ਼ ਦੀ ਮੈਨੂੰ ਸਜ਼ਾ ਭੁਗਤਣੀ ਪਈ ਹੈ, ਜਿਸ ਚੀਜ਼ ਤੋਂ ਮੈਨੂੰ ਸਿਸਟਮ ਦੇ ਬਾਹਰ ਕੱਢਿਆ ਕਿ ਇਹ ਰੁਕ ਹੀ ਨਹੀਂ ਰਹੀ, 10 ਸਾਲ ਹੋ ਗਏ ਇਹਨਾਂ ਨੂੰ ਲੜਦੇ। ਔਰ ਪੰਜਾਬ ਨਾਲ ਤੇ Chandigarh ਨਾਲ ਤੇ ਪੁਰਾਣਾ ਰਿਸ਼ਤਾ ਹੈ, ਭਾਵੇਂ ਉਹ ਕੌਮੀ ਇਨਸਾਫ ਮੋਰਚੇ ਤੋਂ ਸ਼ੁਰੂ ਹੋ ਜਾਓ ਜਾਂ ਫਿਰ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਜੋ ਆਪਣਾ ਚੱਲ ਰਿਹਾ ਉੱਥੇ, ਜਾਂ ਕਿਸਾਨੀ ਸੰਘਰਸ਼ ਮੋਰਚਾ ਹੋ ਗਿਆ, ਉੱਥੇ ਆਪਣਾ ਪੂਰਾ ਯੋਗਦਾਨ ਦੇਣਾ। ਫਿਰ ਉਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਜੋ ਤੁਸੀਂ ਮੈਨੂੰ ਕਰ ਰਹੇ ਹੋ, ਪੰਜਾਬ ਦਾ ਐਸਾ ਕੋਈ ਵੀ ਬੰਦਾ ਹੋਊਗਾ ਜਾਂ ਜੋ ਅਵੇਅਰ ਹੈ ਉਹ ਮੈਨੂੰ ਨਹੀਂ ਜਾਣਦਾ ਹੋਊਗਾ। ਇਹ ਬਹੁਤ ਵੱਡੀ ਉਪਲਬਧੀ ਮੈਂ ਆਪਣੇ ਆਪ ਨੂੰ ਹੀ ਦਿੰਦੀ ਹਾਂ, ਸਮਝਦੀ ਹਾਂ। ਔਰ ਮੈਂ ਕੰਮ ਕਰਨਾ ਔਰ ਮੈਨੂੰ ਕਿੱਥੇ ਵੀ ਕਿਤੇ ਵੀ ਪਲੇਸ ਕਰ ਦਿਓ, ਮੈਂ ਲੋਕਾਂ ਨੂੰ ਉਹ ਫੈਸਿਲਿਟੀਜ਼ ਜਿਨ੍ਹਾਂ ਬੇਈਮਾਨਾਂ ਨੇ ਠੱਗ ਕੇ ਦਿੱਤੀਆਂ ਨੇ, ਖਾ ਲਈਆਂ ਨੇ, ਉਹ ਜੋ ਪ੍ਰਾਈਵੇਟ ਪਲੇਅਰਸ ਲਿਆ ਕੇ ਜੋ ਗੌਰਮੈਂਟ ਦਾ ਕੰਮ ਬਣਦਾ, ਗੌਰਮੈਂਟ ਨੇ ਆਪਣੇ ਹੱਥ ਚੱਕ ਤੇ, ਹੁਣ ਨਹੀਂ ਹੋਊਗਾ, ਕਿਉਂਕਿ ਇੱਥੇ ਫਿਰ ਡਾਕਟਰ ਰਿਤੂ ਸਿੰਘ ਖੜੀ ਆ। I will make sure and ensure ਕਿ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਦਾ ਸੇਵਾਦਾਰ ਹੈ, ਉਹ ਮੰਤਰੀ ਜੀ ਸੰਤਰੀ ਜੀ ਨਾ ਬਣੇ, ਉਹ ਐਮਐਲਏ ਸਾਹਿਬ ਔਰ ਉਹ ਸਾਂਸਦ ਜੀ ਨਾ ਬਣ ਕੇ ਰਹਿ ਜਾਏ, ਉਹ ਉਹਨਾਂ ਦਾ ਨੌਕਰ ਬਣ ਕੇ ਰਹੇ, ਉਹਨਾਂ ਦੀ ਸੇਵਾ ਕਰਨ ਲਈ ਰਹੇ। And that I will do, and I will for sure try my best ਕਿ ਇਹ ਮਾਡਲ ਇੰਪਲੀਮੈਂਟ ਹੋਏ ਕਿ ਤੁਹਾਨੂੰ ਇਹ ਜਨਤਾ ਸੇਵਾ ਲਈ ਚੁਣਦੀ ਹੈ, ਆਪਣੇ ਮੌਜ ਮਸਤੀਆਂ ਲਈ ਨਹੀਂ ਚੁਣਦੀ।
Chandigarh ਨੂੰ ਸਟੱਡੀ ਕਰ ਲਿਆ ਹੋਣਾ ਤੁਸੀਂ, ਕਿ ਕਿਵੇਂ ਦੇਖਦੇ ਹੋ ਮੇਨ ਇਸ਼ੂਜ਼ ਤੁਸੀਂ ਕਿਹੜੇ ਚੱਕੋਗੇ? ਕਿਉਂਕਿ ਮੈਨੀਫੈਸਟੋ ਦੇ ਵਿੱਚ ਵੀ ਤੁਹਾਨੂੰ ਬੜਾ ਸੋਲਿਡ ਜਿਹੜਾ ਦੇਣਾ ਪੈਣਾ, ਹੋਰਾਂ ਪਾਰਟੀਆਂ ਆਲਰੇਡੀ ਕੰਮ ਕਰ ਰਹੀਆਂ, ਜਿਹੜੇ ਲੀਡਰਸ ਨੇ ਉਹ ਕਈ ਸਾਲਾਂ ਤੋਂ ਇੱਥੇ ਹੀ ਰਹਿ ਰਹੇ ਨੇ।
ਜੀ, ਸਾਲਾਂ ਤੋਂ ਇੱਥੇ ਰਹਿ ਰਹੇ ਨੇ।
ਅਗਰ ਇੱਥੇ ਰਹਿ ਰਹੇ ਹੁੰਦੇ ਤੇ ਉਹ ਸਾਰੀਆਂ ਚੀਜ਼ਾਂ ਹੁੰਦੀਆਂ। ਇੱਥੇ ਰਹਿ ਰਹੇ ਹੁੰਦੇ ਜੋ ਮਾਲਿਕਾਨਾ ਹੱਕ ਨੇ, ਜੋ ਮੈਨੂੰ ਸਭ ਤੋਂ ਜ਼ਿਆਦਾ ਸੁਣਨ ਤੇ ਆ ਰਿਹਾ ਕਿ ਜੀ ਅਸੀਂ ਲੋਨ ਵੀ ਖਤਮ ਕਰਤਾ, ਸਭ ਕੁਝ ਹੋ ਗਿਆ, ਅੱਜ ਦਿਨ ਤੱਕ ਸਾਨੂੰ ਆਪਣਾ ਘਰ ਦਾ ਉਹ ਹੱਕ ਨਹੀਂ ਮਿਲਿਆ। ਉਹਨਾਂ ਤੇ ਕੰਮ ਕਰਨਾ, ਸਟਰੀਟ ਵੈਂਡਰਸ ਲਈ ਕੰਮ ਕਰਨਾ, ਕਿਉਂਕਿ ਲਾਸਟ ਈਅਰ ਮੈਂ Chandigarh ਸਟਰੀਟ ਵੈਂਡਰਸ ਲਈ ਕੰਮ ਕੀਤਾ ਸੀਗਾ ਤੇ ਸਟਰੀਟ ਵੈਂਡਰਸ ਦੀ ਪੂਰੀ ਯੂਨੀਅਨ ਨੇ ਮੈਨੂੰ ਬੁਲਾਇਆ ਸੀਗਾ ਔਰ ਉਹਨਾਂ ਨੇ ਦੱਸਿਆ ਕਿ ਦੇਖੋ ਜੀ, ਸਾਨੂੰ ਇੱਥੇ ਜਗ੍ਹਾ ਦੇਤੀ ਹੈ ਸਰਕਾਰ ਨੇ ਬਣਾ ਕੇ ਜਿੱਥੇ ਫੁੱਟਫਾਲ ਹੀ ਨਹੀਂ ਹੈ, ਅਸੀਂ ਇੰਨੇ ਪਰੇਸ਼ਾਨ ਹਾਂ, ਸਾਡੇ ਕੋਲ ਖਾਣ ਨੂੰ ਖਾਣਾ ਨਹੀਂ ਹੈ। ਇਹੋ ਜਿਹੇ ਪਲਾਨ ਸਕੀਮਸ ਲੈ ਕੇ ਆਣੇ, ਕਿਉਂਕਿ it is very important, ਕਿਉਂਕਿ ਉਹ ਵੀ ਤਾਂ ਅਲਟੀਮੇਟਲੀ ਹੈਲਪ ਤਾਂ ਸਰਕਾਰ ਨੂੰ ਹੀ ਹੋ ਰਹੀ ਹੈ ਨਾ ਜੇ ਤੁਸੀਂ ਉਹਨਾਂ ਨੂੰ ਦਿੰਦੇ ਹੋ। ਉਹਨਾਂ ਲਈ ਬੈਸਟ ਵੈਂਡਿੰਗ ਜ਼ੋਨ ਬਣਾਉਣਾ ਜਿੱਥੇ ਉਹਨਾਂ ਦੇ ਬੱਚੇ, ਜਿੱਥੇ ਉਹ ਰੋਜ਼ਗਾਰ ਪ੍ਰਾਪਤ ਕਰਨ, ਉਹਨਾਂ ਦੇ ਬੱਚੇ ਖਾਣ, ਵਧੀਆ ਪੜ੍ਹਨ। ਸਕੂਲਾਂ ਤੇ ਕੰਮ ਕਰਨਾ, ਕਿਉਂਕਿ ਮੈਨੂੰ ਜੋ ਪਤਾ ਲੱਗਿਆ, ਜੋ ਮੈਂ ਦੇਖਿਆ ਹੈਗਾ, ਸਕੂਲਾਂ ਦੀ ਹਾਲਤ ਮਾੜੀ ਹੈ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਤੇ ਕੰਮ ਕਰਨਾ, ਉਹਨਾਂ ਨੂੰ ਬੈਸਟ ਫੈਸਿਲਿਟੀ ਦੀ ਤਰਫ ਲੈ ਕੇ ਜਾਣਾ। ਔਰ ਜੋ ਸਰਕਾਰ ਪੈਸਾ ਬਰਬਾਦ ਕਰਕੇ ਬੈਠੀ ਹੈ, ਖਾ ਕੇ ਬੈਠੀ ਹੈ, ਵੱਡੇ ਵੱਡੇ ਲੋਨ ਤਾਂ ਤੁਸੀਂ ਮਾਫ ਕਰ ਦਿੰਦੇ ਹੋ ਵੱਡੇ ਲੋਕਾਂ ਦੇ, ਕਿਉਂ? ਕਿਉਂਕਿ ਤੁਸੀਂ ਉਹਨਾਂ ਦਾ ਗਰੀਬਾਂ ਦਾ ਪੈਸਾ ਮਾਰ ਕੇ ਉਹਨਾਂ ਦੇ ਪੂੰਜੀਪਤੀਆਂ ਨੂੰ ਦੇ ਕੇ ਉਹਨਾਂ ਦੇ ਲੋਨ ਮਾਫ ਕਰਦੇ। ਇਨਸ਼ੋਰ ਕਰਨਾ ਉਹ ਫੈਸਿਲਿਟੀਜ਼ ਉਹਨਾਂ ਦੇ ਲਈ ਯੂਜ਼ ਹੋ, ਉਹਨਾਂ ਦੇ ਉੱਤੇ ਇੰਪਲੀਮੈਂਟ ਹੋ। ਹੈਲਥ ਤੇ ਕੰਮ ਕਰੂੰਗੀ and my best thing is to work on the education, ਭਾਵੇਂ ਉਹ ਬੈਕਲੌਗ ਹੋਵੇ, ਜੋ ਇੰਨੀਆਂ ਸੀਟਾਂ, ਕਿਉਂਕਿ ਇਹ ਚੀਜ਼, ਕਿਉਂਕਿ ਮੈਂ ਅਕੈਡਮੀਸ਼ੀਅਨ ਹੈਗੀ ਹਾਂ ਔਰ ਮੈਂ ਅਸਿਸਟੈਂਟ ਪ੍ਰੋਫੈਸਰ ਰਹੀ ਹਾਂ, I have seen this in Delhi University also and it is a problem of pan India ਕਿ ਜੋ ਸੀਟਾਂ ਇੰਨੇ, ਮਤਲਬ ਐਡਾ ਵੱਡਾ ਡਿਪਾਰਟਮੈਂਟ ਹੈ, ਤੁਸੀਂ ਪੱਕੇ ਨਹੀਂ ਕਰ ਰਹੇ ਟੀਚਰਾਂ ਨੂੰ। ਤੁਸੀਂ ਮਤਲਬ ਉੱਥੇ ਐਡਹੌਕ ਤੇ ਤੁਸੀਂ 10 ਸਾਲ, 10 ਸਾਲ ਤੋਂ ਪੜ੍ਹਾ ਰਹੇ ਹੋ, ਕਿਉਂਕਿ ਤੁਸੀਂ ਉਹਨਾਂ ਦਾ ਸ਼ੋਸ਼ਣ ਕਰਨਾ ਹੈ, ਕਿਉਂਕਿ ਤੁਸੀਂ ਉਹਨਾਂ ਤੇ ਆਪਣਾ ਹੱਥ ਰੱਖਣਾ ਹੈ। No, I will make sure backlog full ਪੂਰਾ ਹੋਏ ਪੂਰਾ, ਜਿੱਦਾਂ ਭੈਣ ਜੀ ਨੇ ਆਪਣੀ ਸਰਕਾਰ ਤੇ ਪੂਰਾ ਬੈਕਲੌਗ ਦਿੱਤਾ ਸੀਗਾ, ਸਾਰਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਸੀਗੀ। ਜੋ ਕੱਚੇ ਪੜ੍ਹਾ ਰਹੇ ਉਹਨਾਂ ਨੂੰ ਪੱਕਾ ਕੀਤਾ ਜਾਏ। ਜੋ ਕੱਚੇ ਕਰਮਚਾਰੀ ਹੈ, ਜਿਨ੍ਹਾਂ ਨੂੰ ਠੇਕੇ ਤੇ ਕਰਤਾ ਸਾਰਿਆਂ ਨੇ, ਉਹਨਾਂ ਕਰਮਚਾਰੀਆਂ ਦੀ ਦਰਦ ਹੈਗਾ, ਉਹਨਾਂ ਨੂੰ ਪੱਕਾ ਕੀਤਾ ਜਾਏ, ਛੋਟੇ ਲੈਵਲ ਤੇ ਵੀ, ਵੱਡੇ ਲੈਵਲ ਤੇ ਵੀ। ਐਂਡ ਪੈਨਸ਼ਨ ਦੀ ਵੀ ਇੱਕ ਮੇਰੇ ਸਾਹਮਣੇ ਮਸਲਾ ਆਇਆ ਕਿ 1500 ਰੁਪਏ ਦਿੱਤਾ ਜਾ ਰਿਹਾ, ਉਸ ਤੋਂ 1500 ਤੋਂ ਲੈ ਕੇ 5000 ਕੀਤਾ ਜਾਏ। These are the basic issues and I am fully convinced and ਮੈਂ ਇਨ ਇਸ਼ੂਜ਼ ਤੇ ਹੋਰ ਸਟੱਡੀ ਕਰਕੇ, ਵਧੀਆ ਧਰਾਤਲ ਤੇ ਪੜ੍ਹ ਕੇ ਇਹਨਾਂ ਤੇ ਕੰਮ ਕਰੂੰਗੀ। ਇੰਨਾ ਕੁ ਤਾਂ ਮੈਂ ਪੜ੍ਹ ਹੀ ਸਕਦੀ ਹਾਂ।
ਪਕੌੜੇ ਤਲ ਕੇ ਕੋਈ ਸੁਨੇਹਾ ਦਓਗੇ ਇੱਥੇ ਵੀ?
ਜੀ ਬਿਲਕੁਲ, ਕਿ ਪਕੌੜੇ ਤਲੇ ਆ ਔਰ FIR ਵੀ ਝੇਲੀ ਹੈ, ਔਰ FIR ਇੱਕ ਵੀ ਨਹੀਂ, ਬਹੁਤ ਸਾਰੀਆਂ ਹੋ ਗਈਆਂ ਨੇ, ਲੇਕਿਨ ਹਿੰਮਤ ਨਹੀਂ ਹਾਰੀ ਔਰ ਨਾ ਹੀ ਡਰੀ ਹਾਂ, ਕਿਉਂਕਿ ਜਦ ਤੁਸੀਂ ਸੱਚ ਦੇ ਰਾਹ ਤੇ ਚੱਲਦੇ ਹੋ ਨਾ, ਤੇ ਤੁਸੀਂ ਪਿੱਛੇ ਨਹੀਂ ਹਟਦੇ, ਝੁਕਦੇ ਨਹੀਂ ਹੋ। ਔਰ ਮੈਨੂੰ ਤਾਂ ਵੈਸੇ ਵੀ ਝੁਕਣਾ ਨਹੀਂ ਆਉਂਦਾ, ਕਿਉਂਕਿ ਪੜ੍ਹਾਈ ਖਾਲੀ ਫਰਲੇਬਾਜੀ ਨਹੀਂ ਵਾਲੀ ਪੜ੍ਹੀ ਹੈ, ਵਧੀਆ ਪੜ੍ਹਾਈ ਪੜ੍ਹ ਕੇ ਮਿਹਨਤ ਕਰਕੇ ਕੀਤੀ ਹੈ ਔਰ ਉਹ ਪੜ੍ਹਾਈ ਜੋ ਕੀਤੀ ਹੈ, ਅੱਜ ਹੁਣ ਪੇ ਬੈਕ ਟੂ ਸੁਸਾਇਟੀ ਕਰਨਾ ਹੈ। ਔਰ ਪਕੌੜੇ ਤਲ ਕੇ ਇਹ ਲੈਸਨ ਆਇਆ ਕਿ ਵਾਕਈ 'ਚ ਯੁਵਾ ਇੰਨਾ ਬੇਰੋਜ਼ਗਾਰ ਹੈ ਔਰ ਇੰਨਾ ਮਜਬੂਰ ਹੈ ਕਿ ਪੜ੍ਹਾ ਲਿਖਾ ਕਦੀ ਚਾਹ ਵੇਚਦਾ, ਕਦੀ ਮੇਰੇ ਜਿਹਾ ਪੜ੍ਹਾ ਲਿਖਾ ਵਧੀਆ ਬੰਦਾ ਜਿਹੜਾ ਅੱਛਾ ਹੈ ਅਕੈਡਮਿਕਸ 'ਚ, ਉਹਨੂੰ ਪਕੌੜੇ ਵੇਚਣ ਤੇ ਮਜਬੂਰ ਕਰਤਾ। ਪ੍ਰਧਾਨ ਮੰਤਰੀ ਖਾਲੀ ਗੱਲਾਂ ਕਰ ਕਰਕੇ ਹਵਾ 'ਚ ਕਿ ਪਕੌੜੇ ਵੇਚਣਾ ਵੀ ਰੋਜ਼ਗਾਰ ਹੈ, ਪਕੌੜੇ ਵੇਚੋ, ਖਾਲੀ ਹਵਾ ਹੈ। ਜੇ ਤੁਸੀਂ ਵੇਚਣ ਨਿਕਲਦੇ ਹੋ ਤਾਂ ਤੁਹਾਡੇ ਤੇ FIR ਹੋ ਜਾਂਦੀ ਹੈ। ਇਹ ਸਾਰੇ ਨੈਰੇਟਿਵ ਨੂੰ ਬ੍ਰੇਕ ਕਰਦੇ ਹੋਏ ਆਪਾਂ ਐਕਚੁਅਲ ਗੱਲ ਕਰਾਂਗੇ ਰੋਜ਼ਗਾਰ ਤੇ, ਔਰ ਰੋਜ਼ਗਾਰ ਤੇ ਇਹੋ ਜਿਹੀ ਸਕੀਮਾਂ, ਇਹੋ ਜਿਹੇ ਮਾਡਲਸ ਲੈ ਕੇ ਆਵਾਂਗੇ ਜਿੱਥੇ ਅਸੀਂ ਐਕਚੁਅਲੀ ਯੁਵਾ ਨੂੰ ਰੋਜ਼ਗਾਰ ਦੇ ਸਕੀਏ।
ਆਖਰੀ ਸਵਾਲ ਜੀ, Chandigarh 'ਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਨ ਦਾ ਮੁੱਦਾ ਉਹ ਬੜਾ ਗਰਮਾਇਆ ਹੋਇਆ।
ਹਾਲਾਂਕਿ ਪ੍ਰੋਮਿਸਸ ਵੀ ਕਰਦੇ ਨੇ ਚੋਣਾਂ ਵੇਲੇ ਜਿਹੜੇ ਲੀਡਰਸ ਹੁੰਦੇ ਨੇ। ਇਸ ਵਾਰ ਤਾਂ ਅਕਾਲੀ ਦਲ ਵੀ ਮੈਦਾਨ 'ਚ ਆ, ਉਹਨਾਂ ਨੇ ਵੀ ਕਿਹਾ ਵੀ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬੀ ਇੰਪਲੀਮੈਂਟ ਹੋਵੇ, ਕਿਉਂਕਿ ਪੰਜਾਬ ਦੀ ਰਾਜਧਾਨੀ ਹੈ। ਤੁਸੀਂ ਕੋਈ ਇਸ ਵਾਰ ਬਾਰੇ ਸੋਚ ਰਹੇ ਹੋ ਕਿ ਆਪ ਤੁਸੀਂ ਪੰਜਾਬੀ ਹੋ?
ਨਹੀਂ, ਬਿਲਕੁਲ ਸੋਚ ਰਿਹਾ ਔਰ ਹੋਣਾ ਵੀ ਚਾਹੀਦਾ। You should feel proud ਇਸ ਚੀਜ਼ ਹੋ ਰਹੀ ਹੈ ਤੇ ਔਰ ਕਰਾਂਗੇ। ਮੈਨੂੰ ਲੱਗਦਾ ਕਿ ਪੂਰੀ ਆਪਣੀ ਜਿਹੜੀ ਪਾਰਟੀ ਹੈ, ਪੂਰਾ ਸੰਗਠਨ ਬਹਿ ਕੇ ਡਿਸਕਸ ਕਰੂਗਾ ਇਸ ਚੀਜ਼ ਤੇ ਔਰ ਜੋ ਵੀ ਲਾਈਕ ਮਾਈਂਡਡ ਪੀਪਲ ਹੈ, ਜੋ ਇਸ ਚੀਜ਼ ਤੇ ਕੰਮ ਕਰਨਾ ਚਾਹੁੰਦੇ ਆ, ਉਹ ਕੀਤਾ ਜਾਊਗਾ, ਮੈਨੂੰ ਲੱਗਦਾ।
ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀ ਡਾਕਟਰ ਰੀਤੂ ਸਿੰਘ ਦੇ ਨਾਲ। ਬਹੁਜਨ ਸਮਾਜ ਪਾਰਟੀ ਵੱਲੋਂ ਡਾਕਟਰ ਰੀਤੂ ਸਿੰਘ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦੀ ਲੋੜ ਨਹੀਂ ਇਹਨਾਂ ਨੂੰ, ਕਾਫੀ ਨਾਮ ਜਿਹੜਾ ਇਹਨਾਂ ਦਾ ਬਣਿਆ ਹੈਗਾ, ਖਾਸ ਤੌਰ ਤੇ ਯੰਗਸਟਰਸ ਜਿਹੜੇ ਨੇ ਉਹਨਾਂ ਦੇ ਵਿੱਚ, ਤੇ ਚੋਣ ਮੈਦਾਨ 'ਚ ਨੇ। ਸੋ ਜੇ ਮੇਨ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ, ਬੀਜੇਪੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਬੀਐਸਪੀ, ਸੋ ਉਹਨਾਂ ਵਿੱਚੋਂ ਇੱਕੋ ਇੱਕ ਵੂਮਨ ਕੈਂਡੀਡੇਟ ਹੈ ਤੇ ਦੇਖਣ ਵਾਲੀ ਗੱਲ ਹੈ ਚੰਡੀਗੜ੍ਹ ਦੇ ਲੋਕ ਕਿੰਨਾ ਕੁ ਸੀਰੀਅਸ ਲੈਂਦੇ ਨੇ ਜੋ ਇਸ਼ੂਜ਼ ਇਹ ਰੇਜ਼ ਕਰ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.